ਜੈ ਸ੍ਰੀ ਧਨੰਤਰੀ। ਦੋਸਤੋ, ਅੱਜ ਜੋ ਤੁਹਾਡੇ ਨਾਲ ਦਵਾਈ ਸਾਂਝੀ ਕਰ ਰਿਹਾ ਹਾਂ, ਉਹ ਹੈ ਕਮਜ਼ੋਰ ਦਿਲ ਲਈ। ਜਿਨ੍ਹਾਂ ਦਾ ਦਿਲ ਬਹੁਤ ਕਮਜ਼ੋਰ ਹੈ, ਜਲਦੀ ਭਾਵੁਕ ਹੋ ਜਾਂਦੇ ਹਨ, ਤੇ ਇਹ ਦਵਾਈ ਮਰਦਮੀ_ਤਾਕ਼ਤ ਨੂੰ ਵੀ ਵਧਾਉਂਦੀ ਹੈ। ਇਸ ਵਿੱਚ ਤਿੰਨ ਚੀਜ਼ਾਂ ਹਨ: ਸੁੰਢ ਸੌ ਗ੍ਰਾਮ, ਪਾਨ ਦੀ ਜੜ ਸੌ ਗ੍ਰਾਮ ਤੇ ਦਾਲਚੀਨੀ ਸੌ ਗ੍ਰਾਮ। ਇਹ ਤਿੰਨੇ ਚੀਜ਼ਾਂ ਦਾ ਪਾਊਡਰ ਬਣਾ ਕੇ ਮਿਕਸ ਕਰਕੇ ਮਿਸਰੀ ਵਾਲੇ ਦੁੱਧ ਨਾਲ ਤਿੰਨ ਗ੍ਰਾਮ ਦੀ ਮਾਤਰਾ ਹੈ, ਇਸ ਨੂੰ ਇੱਕ ਟਾਈਮ ਹੀ ਲੈਣਾ ਹੈ। ਇਹ ਹੋਰ ਵੀ ਬਹੁਤ ਫਾਇਦੇ ਕਰਦੀ ਹੈ, ਕੋਲੇਸਟ੍ਰੋਲ ਨੂੰ ਵੀ ਘਟਾਉਂਦੀ ਹੈ ਅਤੇ ਮਰਦਮੀ_ਤਾਕ਼ਤ ਨੂੰ ਵੀ ਵਧਾਉਂਦੀ ਹੈ ਅਤੇ ਦਿਲ ਨੂੰ ਵੀ ਬਹੁਤ ਮਜ਼ਬੂਤ ਕਰਦੀ ਹੈ। ਬਹੁਤ ਵਧੀਆ ਦਵਾਈ ਹੈ ਦੋਸਤੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦ।